ਨਮਸਕਾਰ, ਮੈਂ ਜਤਿੰਦਰ ਕੁਮਾਰ, ਤੁਸੀਂ ਦੇਖ ਰਹੇ ਹੋ Punjab JK News। ਦੱਸ ਦਈਏ ਕਿ ਚੋਰੀਆਂ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਲਈ ਚੋਰ ਵੀ ਜਿਹੜੇ ਬਹੁਤ ਸਾਤਰ ਦ- ਜਿਹੜੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦੱਸ ਸਕਦੇ ਹਾਂ। ਇਸ ਸਮੇਂ ਅਸੀਂ ਇੱਕ ਗੁੱਜਰ ਪਰਿਵਾਰ ਹੈ, ਜਿੱਥੇ ਪਿੰਡ ਜਿਹੜਾ ਚਕਰਾਲ ਦੱਸਿਆ ਜਾ ਰਿਹਾ, ਜਿੱਥੇ ਅ, ਦੇਰ ਰਾਤ ਜਿਹੜੀ ਹੈ ਅ, ਚੋਰਾਂ ਵੱਲੋਂ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਜਿੱਥੇ ਅੱਠ ਦੇ ਕਰੀਬ ਬੱਕਰੀਆਂ ਤੇ ਬੱਕਰੇ ਜਿਹੜੇ ਨੇ ਉਹਨਾਂ ਵੱਲੋਂ ਚੁਰਾਏ ਗਏ ਹਨ। ਇਸ ਤੋਂ ਪਹਿਲਾਂ ਵੀ ਕਈ ਜਿਹੜੇ ਵਾਰਦਾਤਾਂ ਜਿਹੜੀਆਂ ਇੱਥੇ ਹੋ ਚੁੱਕੀਆਂ, ਮੋਟਰਸਾਈਕਲ ਨੂੰ ਲੈ ਕੇ ਗੱਲ ਕਰੀਏ ਜਾਂ ਬੱਕਰੀਆਂ ਨੂੰ ਲੈ ਕੇ ਗੱਲ ਕਰੀਏ, ਤੇ ਪਹਿਲੇ ਵੀ ਕਈ ਵੱਡੀਆਂ ਜਿਹੜੀਆਂ ਚੋਰੀਆਂ ਹੋ ਚੁੱਕੀਆਂ ਹਨ, ਪਰ ਲਗਾਤਾਰ ਜਿਹੜੇ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹਨ। ਤਸਵੀਰਾਂ ਤੁਹਾਨੂੰ ਦੱਸ ਸਕਦੇ ਹਾਂ ਵੀ ਇਸ ਸਮੇਂ ਉਹਨਾਂ ਦੇ ਪਰਿਵਾਰ ਜਿਹੜੇ ਖੜ੍ਹੇ ਨੇ, ਇਸ ਸਮੇਂ ਅ, ਮੀਡੀਆ ਦਾ ਸਹਾਰਾ ਲਿਆ ਉਹਨਾਂ ਨੇ, ਮੀਡੀਆ ਨੂੰ ਇੱਥੇ ਬੁਲਾ ਕੇ ਉਹਨਾਂ ਨੂੰ ਸਾਰੀ ਜਿਹੜੀ ਗੱਲਬਾਤ ਦੱਸੀ ਹੈ। ਤਸਵੀਰਾਂ ਤੁਹਾਨੂੰ ਦੱਸ ਸਕਦੇ ਹਾਂ ਵੀ ਇਸ ਸਮੇਂ ਵੀ ਜਿਹੜੇ ਪਸ਼ੂ ਉਹਨਾਂ ਦੇ ਸਾਹਮਣੇ ਬੱਝੇ ਹੋਏ ਨੇ, ਇਹੀ ਜਗ੍ਹਾ ਹੈ ਜਿੱਥੇ ਉਹ ਰਾਤ ਦੇਰ ਰਾਤ ਜਿਹੜੇ ਸੁੱਤੇ ਹੋਏ ਸੀ। ਤਸਵੀਰਾਂ ਤੁਹਾਨੂੰ ਦੱਸੇ, ਇਹ ਚਾਰਪਾਈ ਹੈ। ਇੱਥੇ ਦੱਸਿਆ ਜਾ ਰਿਹਾ ਵੀ ਕੁਛ ਬੱਕਰੀਆਂ ਜਿਹੜੀਆਂ ਇਹਨਾਂ ਨਾਲ ਬੰਨੀਆਂ ਹੋਈਆਂ ਸੀ ਤੇ ਕੁਛ ਜਿਹੜੀਆਂ ਆਸੇ-ਪਾਸੇ ਬੰਨੀਆਂ ਹੋਈਆਂ ਸੀ, ਪਰ ਚੋਰਾਂ ਨੇ ਜਿਹੜਾ ਆ ਪਤਾ ਨਹੀਂ ਅ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਹੋਏਗਾ ਇਸ ਸਮੇਂ ਵੀ ਅੱਠ ਬੱਕਰੀਆਂ ਆਖਣ ਨੂੰ ਹੁੰਦੀਆਂ ਨਾ ਵੀ ਜਿਹੜੀਆਂ ਅ, ਜ- ਬਿਨਾਂ ਆਵਾਜ਼ ਕੀਤੇ ਹੋਏ ਲੈ ਕੇ ਚਲੇ ਗਏ। ਪਰ ਦੱਸਿਆ ਜਾ ਰਿਹਾ ਇੱਥੇ ਜਿਹੜੇ ਉਹਨਾਂ ਦੇ ਘਰ ਦੇ ਮੁਖੀ ਸੀ, ਉਹ ਮੌਕੇ 'ਤੇ ਇੱਥੇ ਨਹੀਂ ਸੀ, ਕਿਤੇ ਡੈਥ ਹੋਈ ਸੀ ਉਹਨਾਂ ਦੇ, ਅ, ਉੱਥੇ ਗਏ ਹੋਏ ਸੀ, ਪਰ ਬਾ ਪਰਿਵਾਰ ਦੇ ਜਿਹੜੇ ਬੱਚੇ ਛੋਟੇ ਸੀ ਉਹ ਇੱਥੇ ਘ- ਘਰ ਦੇ ਵਿੱਚ ਸੁੱਤੇ ਹੋਏ ਸੀ। ਪਰ ਜਦੋਂ ਇਹਨਾਂ ਨੂੰ ਰਾਤ ਸਾਢੇ ਤਿੰਨ ਚਾਰ ਵਜੇ ਦੇ ਵਿੱਚ ਹੋਸ਼ ਆਈ ਹੈ, ਉਹ ਉੱਠੇ ਨਾ, ਦੇਖਿਆ ਉਹਨਾਂ ਨੇ, ਦੇਖ ਕੇ ਜਦੋਂ ਇਹਨਾਂ ਨੇ ਪਤਾ ਲੱਗਾ ਕਿ ਇੱਥੇ ਸਾਡਾ ਮਾਲ ਡੰਗਰ ਜਿਹੜਾ ਨਹੀਂ ਮੌਕੇ 'ਤੇ ਇੱਥੇ ਹੈਗਾ, ਪਰ ਉਹਨਾਂ ਨੇ ਫਿਰ ਜਾ ਕੇ ਆਪਣੇ ਅ, ਘਰ ਦੇ ਪਰਿਵਾਰਾਂ ਨੂੰ, ਚਾਹੇ ਸਰਪੰਚ ਹੋਵੇ, ਮੋਹਤਬਾਰ ਕੋਈ ਵੀ ਪਿੰਡ ਦੇ ਹੋਣ, ਉਹਨਾਂ ਨੂੰ ਸੂਚਿਤ ਕੀਤਾ ਅਤੇ ਸੂਚਿਤ ਕਰਨ ਤੋਂ ਬਾਅਦ ਜਦੋਂ ਉਹਨਾਂ ਦੇ ਘਰ ਦੇ ਮੌਕੇ 'ਤੇ ਪਹੁੰਚਿਆ ਤਾਂ ਉਹਨਾਂ ਵੱਲੋਂ ਪੁਲਿਸ ਨੂੰ ਵੀ ਜਿਹੜੀ ਕੰਪਲੇਂਟ ਦਿੱਤੀ ਗਈ ਹੈ। ਇਸ ਸਮੇਂ ਉਹਨਾਂ ਨੇ ਪੁਲਿਸ ਅੱਗੇ ਅਤੇ ਪ੍ਰਸ਼ਾਸਨ ਅੱਗੇ ਗੁਹਾਰ ਲਾਈ ਹੈ ਕਿ ਸਾਡਾ ਜਿਹੜਾ ਕਰੀਬ ਇੱਕ ਲੱਖ ਤੋਂ ਉੱਪਰ ਜਿਹੜਾ ਨੁਕਸਾਨ ਹੋ ਚੁੱਕਿਆ ਅਤੇ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ, ਤਾਂ ਕਿ ਅਸੀਂ ਆਪਣੇ ਗਰੀਬ ਪਰਿਵਾਰ ਤੋਂ ਹੈ ਕਿ ਸਾਡਾ ਜਿਹੜਾ ਨੁਕਸਾਨ ਥੋੜ੍ਹੀ ਬਹੁਤੀ ਭਰਾਈ ਹੋ ਜਾਵੇ, ਤਾਂ ਕਿ ਅਸੀਂ ਅੱਗੇ ਦਾ ਜਿਹੜਾ ਡੰਗ ਆਪਣਾ ਸਾਰ ਸਕੀਏ। ਇਸ ਤਰ੍ਹਾਂ ਹੀ ਸਾਡੇ ਨਾਲ ਚੈਨਲ ਨਾਲ ਬਣੇ ਰਹੋ ਅਤੇ ਦੇਖਦੇ ਰਹੋ Punjab JK News.
ਕੀ ਗੱਲਬਾਤ ਹੋਈ ਹੈ ਤੁਹਾਡੇ ਡੇਰੇ?
ਸਾਡੇ ਡੇਰੇ ਬੱਕਰੀਆਂ ਦੀ ਚੋਰੀ ਹੋਈ ਹੈ।
ਕਿੰਨੀਆਂ ਬੱਕਰੀਆਂ ਸੀਗੀਆਂ ਤੇ?
ਬੱਕਰੀਆਂ ਹੀ ਸਾਡੀਆਂ, ਤਿੰਨ ਬੱਕਰੇ ਸੀ, ਚਾਰ ਬੱਕਰੀਆਂ ਸੀ, ਇੱਕ ਬੱਚਾ ਸੀ।
ਕਿਵੇਂ ਵਾਰਦਾਤ, ਕੀ ਲੱਗਦਾ ਕਿਵੇਂ ਹੋਈ?
ਰੱਬ ਹੀ ਜਾਣੇ, ਅਸੀਂ ਤਾਂ ਘਰ ਹੈ ਨਹੀਂ ਸੀ, ਅਸੀਂ ਗਏ ਦੇ ਸੀ ਕਿਤੇ, ਮੌਤ ਹੋ ਗਈ ਦੀ ਅਤੇ ਬੱਚੇ ਹੀ ਘਰ। ਇਹਨਾਂ ਨੇ ਤਿੰਨ ਸਾਢੇ ਤਿੰਨ ਵਜੇ ਨਾਲ ਉੱਠ ਕੇ ਦੇਖਿਆ ਅਤੇ ਇੱਥੇ ਬੱਕਰੀਆਂ ਨਹੀਂ ਸੀ। ਇਹਨਾਂ ਨੇ ਫਿਰ ਫੋਨ ਕੀਤਾ ਮੈਂਬਰ ਸਾਹਿਬ ਨੂੰ, ਸਰਪੰਚ ਨੂੰ ਫੋਨ ਕੀਤਾ। ਫਿਰ ਉਹਨਾਂ ਦੇ ਆਉਣ ਤੋਂ ਬਾਅਦ 'ਚ ਬੱਕਰੀਆਂ ਦਾ ਕੋਈ ਵੀ ਪਤਾ ਨਹੀਂ ਚੱਲਿਆ। ਫਿਰ ਸਵੇਰੇ ਸਰਪੰਚ ਹੋਰ ਆਏ, ਬਾਕੀ ਹੋਰ ਕਾਫੀ ਪਿੰਡ ਦੇ ਬੰਦੇ ਆਏ, ਲੰਬੜਦਾਰ ਵੀ ਆਇਆ। ਉਹਨਾਂ ਨੇ ਆ ਕੇ ਰਪਟ ਲਿਖ ਕੇ ਦਿੱਤੀ, ਅਸੀਂ ਪ੍ਰਸ਼ਾਸਨ ਨੂੰ ਦੇ ਕੇ ਆਏ ਥਾਣੇ। ਅਤੇ ਉਸ ਤੋਂ ਬਾਅਦ 'ਚ ਸਾਡੇ ਕੋਲ ਤਾਂ ਕੋਈ ਵੀ ਹੱਲ ਨਹੀਂ ਇਸ ਗੱਲ ਦਾ। ਅਸੀਂ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਨੇ ਹਾਂ ਕਿ ਸਾਡੇ ਗਰੀਬਾਂ ਬਾਰੇ ਵੀ ਕੁਛ ਹੱਲ ਹੋਣਾ ਚਾਹੀਦਾ।
ਇਤਨਾ ਬੜਾ ਨੁਕਸਾਨ ਹੋ ਗਿਆ ਸਾਡਾ, ਕਮ ਸੇ ਕਮ ਲੱਖ ਡੇਢ ਦਾ ਨੁਕਸਾਨ ਹੈ। ਇੱਕ ਇੱਕ ਬੱਕਰੇ ਦਾ weight ਪੰਜਾਹ ਪੰਜਾਹ ਕਿਲੋ ਨਾਲੋਂ ਵੱਧ ਸੀ ਤੇ ਪੱਚੀ ਪੱਚੀ ਹਜ਼ਾਰ ਰੁਪਈਆ ਪਹਿਲੇ ਕੀਮਤ ਲਾਉਂਦੇ ਸੀ ਬੱਕਰਿਆਂ ਦੀ, ਲੇਕਿਨ ਅਸੀਂ ਵੇਚਣੇ ਆ ਨਹੀਂ ਹੈ, ਅਸੀਂ ਈਦ ਦੇ ਵਾਸਤੇ ਰੱਖੇ ਸੀ ਤਾਂ ਕੋਈ ਇੱਦਾਂ ਸ਼ੌਂਕ ਨਾਲ ਪਾਲੇ ਸੀ ਬੱਕਰੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੋ ਕਰਨੀ ਆ, ਸਾਡੀ ਮਦਦ ਹੋਣੀ ਚਾਹੀਦੀ ਹੈ ਸਰਕਾਰ ਵੱਲੋਂ, ਚੋਰ ਫੜੇ ਜਾਣ ਤੇ ਸਾਡਾ ਮਾਲ ਜਿਹੜਾ ਹੈ ਉਹ ਵਾਪਸ ਆ ਜਾਏ, ਤਾਂ ਸਾਡੀ ਇਹੋ ਹੀ ਮੰਗ ਹੈ।
ਕਿੱਥੇ ਖੜੇ ਹੋ ਹਲੇ ਤੁਸੀਂ?
ਅਸੀਂ ਜੀ ਚਕਰਾਲ ਪਿੰਡ ਦੇ ਸਾਥ ਵਾਲੇ।
ਕੀ ਗੱਲਬਾਤ ਹੋਈ ਹੈ ਇੱਥੇ ਡੇਰੇ ਦੇ ਵਿੱਚ?
ਇਹ ਜੀ ਪਰਸੋਂ ਮਤਲਬ ਪੰਜ ਤਰੀਕ ਨੂੰ ਸਾਡੀ ਮਤਲਬ ਮੌਤ ਹੋ ਗਈ ਸੀ। ਅਸੀਂ ਚੱਲ ਗਏ ਤੇ ਉੱਧਰ, ਘਰ ਛੋਟੇ ਛੋਟੇ ਬੱਚੇ ਸੀ ਤੇ ਰਾਤੀ ਕੋਈ ਦੋ ਤਿੰਨ ਵਜੇ ਨਾਲ ਪਤਾ ਨਹੀਂ ਕਿਸ ਟਾਈਮ ਨਾਲ ਅਸੀਂ ਤੇ ਨਹੀਂ ਮੌਜੂਦ, ਤੇ ਬੱਕਰੀਆਂ ਸਾਡੀਆਂ ਕੋਈ ਖੋਲ ਕੇ ਲੈ ਗਏ ਜੀ।
ਕਿੰਨੀਆਂ ਬੱਕਰੀਆਂ ਸੀਗੀਆਂ?
ਚਾਰ ਬੱਕਰੀਆਂ, ਤਿੰਨ ਬੱਕਰੇ ਤੇ ਇੱਕ ਛੋਟਾ ਬੱਚਾ ਸੀ।
ਕੀ ਲੱਗਦਾ ਕੋਈ ਚੋਰ ਚਾਰ ਪਏ ਨੇ ਭੇਤੀ ਬੰਦੇ?
ਹਾਂਜੀ, ਇਹ ਚੋ- ਚੋਰ ਚਾਰ ਪਏ ਜੀ, ਸਾਨੂੰ ਤਾਂ ਇਸ ਗੱਲ ਦਾ ਕਿਸੇ ਤੇ ਸ਼ੱਕ ਹੈ ਨਹੀਂ। ਹੁਣ ਪਤਾ ਨਹੀਂ ਕੌਣ ਲੈ ਗਿਆ ਕੱਢ ਕੇ।
ਸਵੇਰੇ ਪਤਾ ਲੱਗਾ ਤੁਹਾਨੂੰ?
ਹਾਂਜੀ, ਸਵੇਰੇ ਸਾਨੂੰ ਕੋਈ ਤਿੰਨ ਸਾਢੇ ਤਿੰਨ ਵਜੇ ਪਤਾ ਲੱਗਾ। ਉਸ ਵੇਲੇ ਬੱਚੇ ਜਾਗੇ, ਉਸ ਵੇਲੇ ਪਤਾ ਲੱਗਾ ਕਿ ਸਾਡੀਆਂ ਬੱਕਰੀਆਂ ਹੈ ਨਹੀਂ ਇੱਥੇ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਇਹ ਤਕਰੀਬਨ ਲਗਭਗ ਜੀ ਕੋਈ ਲੱਖ ਤੋਂ ਉੱਪਰ ਉੱਪਰ ਹੀ ਦਾ ਨੁਕਸਾਨ ਹੈ ਜੀ।
ਇਸ ਸੰਬੰਧ ਵਿੱਚ ਕੋਈ ਕੰਪਲੇਨ ਵਗੈਰਾ ਵੀ ਕੀਤੀ ਹੈ?
ਹਾਂਜੀ, ਅਸੀਂ ਥਾਣੇ ਰਿਪੋਰਟ ਕੀਤੀ ਦੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਕਿ ਗਰੀਬ ਹੈ ਜੀ, ਗਰੀਬ ਨੂੰ ਥੋੜ੍ਹੀ ਜਿਹੀ ਹੈਲਪ ਹੋਣੀ ਚਾਹੀਦੀ ਸਰਕਾਰ ਦੀ ਤਰਫ ਤੋਂ ਜੀ, ਥੋੜ੍ਹੀ ਮਦਦ ਹੋਣੀ ਚਾਹੀਦੀ ਇਹਦੇ ਨਾਲ।
ਚੋਰੀ ਹੋਈ ਹੈ ਤੁਹਾਡੇ ਇਲਾਕੇ ਦੇ ਵਿੱਚ?
ਦੇਖੋ ਜੀ, ਇਹ ਚੋਰੀਆਂ ਪਹਿਲੇ ਵੀ ਹੁੰਦੀਆਂ ਪਈਆਂ ਨੇ। ਪਹਿਲੇ ਵੀ ਇੱਕ ਗੁੱਜਰਾਂ ਦੇ ਇੱਕ ਬੱਕਰੀ ਲੈ ਗਏ ਸੀ, ਪਿੱਛੇ ਇੱਕ ਮੋਟਰਸਾਈਕਲ ਲੈ ਕੇ ਚੱਲ ਗਏ ਸੀ। ਅੱਜ ਤੋਂ ਦੋ ਸਾਲ ਪਹਿਲੇ ਵੀ ਇੱਕ ਮੋਟਰਸਾਈਕਲ ਚੋਰੀ ਹੋ ਗਿਆ ਸੀ। ਉਦੋਂ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਸੀ, ਪਰ ਉਹ ਅੱਜ ਦਿਨ ਤੱਕ ਪਤਾ ਨਹੀਂ ਲੱਗ ਸਕਿਆ, ਕਿਉਂਕਿ ਜਿਹੜੇ ਚੋਰ ਚੋਰੀ ਕਰਦੇ ਨੇ ਉਹ ਸਾਤਰ ਬੜੇ ਹੁੰਦੇ ਨੇ, ਉਹ ਪਤਾ ਤੇ ਥੋੜ੍ਹੀ ਕਿਤੇ ਲੱਗਣ ਵੀ ਨਹੀਂ ਦਿੰਦੇ ਹੈਗੇ। ਅਤੇ ਇਹ ਵਿਚਾਰਾ ਗਰੀਬ ਪਰਿਵਾਰ ਹੈ, ਇਹਨਾਂ ਦੇ ਵੀ ਕੋਈ ਅੱਠ ਕੁ ਜਿਹੜੀਆਂ ਸੀਗੀਆਂ ਬੱਕਰੀਆਂ ਬੱਕਰੇ ਲੈ ਗਏ ਨੇ, ਕੋਈ ਲੱਖ ਡੇਢ ਲੱਖ ਦਾ ਵਿਚਾਰਿਆਂ ਦਾ ਨੁਕਸਾਨ ਵੀ ਹੋਇਆ। ਇਹੋ ਜਿਹੀਆਂ ਵਾਰਦਾਤਾਂ ਜਿਹੜੀਆਂ ਹੁੰਦੀਆਂ ਪਈਆਂ ਨੇ ਅਤੇ ਅਸੀਂ ਇਹੋ ਹੀ ਮੰਗ ਕਰਦੇ ਹਾਂ ਸਰਕਾਰ ਅੱਗੇ ਜਾਂ ਪ੍ਰਸ਼ਾਸਨ ਅੱਗੇ ਕਿ ਇਹਨਾਂ 'ਤੇ ਠੱਲ੍ਹ ਪਾਈ ਜਾਏ ਅਤੇ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਇਨਸਾਫ ਦਿੱਤਾ ਜਾਏ, ਤਾਂ ਕਿ ਗਰੀਬ ਪਰਿਵਾਰ ਨੇ, ਇਹਨਾਂ ਦਾ ਕੋਈ ਹੱਲ ਜਿਹੜਾ ਉਹ ਕੱਢਿਆ ਜਾਏ ਜੀ। ਜੈ ਹਿੰਦ।